Sat Sri Akal Ji Sarya Nu। ਅੱਜ ਅਸੀਂ ਬਣਾਵਾਂਗੇ ਇੱਕਦਮ ਠੇਲੇ ਵਾਲੇ ਵਰਗੀਆਂ ਕ੍ਰਿਸਪੀ ਟਿੱਕੀਆਂ ਤੇ ਨਾਲ ਬਣਾਵਾਂਗੇ ਬਿਨਾਂ ਪਿਆਜ਼, ਬਿਨਾਂ ਲਸਣ ਤੇ ਬਿਨਾਂ ਟਮਾਟਰ ਤੋਂ ਇੱਕਦਮ ਕਰਾਰੇ, ਟੇਸਟੀ ਤੇ ਚਟਪਟੇ ਸਫੇਦ ਛੋਲੇ ਇੱਕ ਖਾਸ ਟ੍ਰਿਕ ਨਾਲ ਬਣਾ ਕੇ ਤਿਆਰ ਕਰਾਂਗੇ। ਸੋ ਇੱਥੇ ਮੈਂ ਲਿੱਤਾ ਹੈ ਇੱਕ ਕੋਲੀ ਭਰ ਕੇ ਸਫੇਦ ਛੋਲੇ, ਜਿਹੜੇ ਕਿ ਮੈਂ ਓਵਰਨਾਈਟ ਪਾਣੀ ਵਿੱਚ ਭਿਓ ਕੇ ਰੱਖ ਦਿੱਤੇ ਸੀ ਤੇ ਹੁਣ ਅਸੀਂ ਜਿਹੜਾ ਰਾਤੀ ਪਾਣੀ ਪਾਇਆ ਸੀ ਉਹਨੂੰ ਅਸੀਂ ਸੁੱਟ ਦਿੱਤਾ ਹੈ ਤੇ ਇਹ ਫਰੈਸ਼ ਪਾਣੀ ਮੈਂ ਫਿਰ ਦੁਬਾਰਾ ਪਾ ਲਿੱਤਾ ਹੈ। ਸੋ ਹੁਣ ਅਸੀਂ ਛੋਲਿਆਂ ਨੂੰ ਉਬਾਲਾਂਗੇ। ਸੋ ਉਬਾਲਣ ਲਈ ਮੈਂ ਇੱਕ ਇਸ ਤਰ੍ਹਾਂ ਦੀ ਜਾਲੀ ਲੈ ਲਿੱਤੀ ਹੈ। ਇਸ ਜਾਲੀ ਦੇ ਵਿੱਚ ਮੈਂ ਪਾਇਆ ਹੈ ਇੱਕ ਛੋਟਾ ਟੁਕੜਾ ਸਟਾਰ ਅਨੀਸ ਦਾ, ਤਿੰਨ ਛੋਟੀਆਂ ਇਲਾਇਚੀਆਂ ਹਰੀ ਵਾਲੀਆਂ, ਦੋ ਕਾਲੀਆਂ ਇਲਾਇਚੀਆਂ ਮੋਟੀ ਵਾਲੀਆਂ ਤੇ ਇੱਕ ਛੋਟਾ ਟੁਕੜਾ ਦਾਲਚੀਨੀ ਦਾ, ਦੋ ਤੋਂ ਚਾਰ ਲੌਂਗ ਪਾਏ ਨੇ ਤੇ ਅੱਧਾ ਚਮਚ ਮੈਂ ਸੌਂਫ ਦਾ ਪਾਇਆ ਹੈ। ਸੋ ਇਹ ਸਾਰੇ ਮਸਾਲੇ ਪਾ ਕੇ ਮੈਂ ਇਸ ਜਾਲੀ ਨੂੰ ਬੰਦ ਕਰ ਦਿੱਤਾ ਹੈ ਤੇ ਕੁੱਕਰ ਦੇ ਵਿੱਚ ਰੱਖ ਦਿੱਤਾ ਹੈ। ਜੇ ਤੁਸੀਂ ਪੋਟਲੀ ਤਿਆਰ ਕੀਤੀ ਹੈ ਤੇ ਤੁਸੀਂ ਪੋਟਲੀ ਇਸ ਤਰੀਕੇ ਨਾਲ ਕੁੱਕਰ ਦੇ ਵਿੱਚ ਰੱਖ ਦੇਣੀ ਹੈ ਤੇ ਨਾਲ ਹੀ ਨਮਕ ਅਸੀਂ ਟੇਸਟ ਦੇ ਅਕੋਰਡਿੰਗ ਪਾ ਦੇਵਾਂਗੇ ਤੇ ਲੋ ਮੀਡੀਅਮ ਫਲੇਮ ਤੇ ਪੰਦਰਾਂ ਤੋਂ ਵੀਹ ਮਿੰਟ ਤੱਕ ਉਬਾਲਾਂਗੇ। ਤੇ ਦੂਸਰੀ ਸਾਈਡ ਤੇ ਲਿੱਤੇ ਨੇ ਮੈਂ ਡੇਢ ਕਿਲੋ ਆਲੂ ਉਬਲੇ ਹੋਏ। ਇਹ ਆਲੂ ਮੈਂ ਉਬਾਲ ਕੇ ਇਹਨਾਂ ਨੂੰ ਛੇ ਤੋਂ ਸੱਤ ਘੰਟੇ ਵਾਸਤੇ ਫ੍ਰਿਜ ਵਿੱਚ ਰੱਖ ਦਿੱਤਾ ਸੀ। ਸੋ ਆਲੂ ਨੂੰ ਠੰਡਾ ਰੱਖਣ ਕਰਕੇ ਇਹਦੇ ਵਿੱਚ ਸਟਾਰਚ ਦੀ ਕੁਆਂਟੀਟੀ ਘੱਟ ਜਾਂਦੀ ਹੈ, ਜਿਸ ਕਰਕੇ ਸਾਡੀ ਟਿੱਕੀਆਂ ਬਹੁਤ ਹੀ ਕ੍ਰਿਸਪੀ ਬਣਦੀਆਂ ਨੇ। ਸੋ ਇਸ ਕਰਕੇ ਆਲੂ ਨੂੰ ਠੰਡਾ ਵਰਤਣਾ ਬਹੁਤ ਜ਼ਰੂਰੀ ਹੈ। ਸੋ ਸਾਰੇ ਆਲੂ ਮੈਂ ਇਸ ਤਰੀਕੇ ਨਾਲ ਗ੍ਰੇਟ ਕਰ ਲਿੱਤੇ ਸੀ। ਸੋ ਗ੍ਰੇਟ ਕਰਕੇ ਫਿਰ ਮੈਂ ਇਹਦੇ ਵਿੱਚ ਪਾਇਆ ਹੈ ਹਰਾ ਧਨੀਆ ਬਾਰੀਕ ਕੱਟਿਆ ਹੋਇਆ, ਅੱਧੇ ਚਮਚ ਦੇ ਕਰੀਬ ਮੈਂ ਪਾਈ ਹੈ ਬਾਰੀਕ ਕੱਟੀ ਹੋਈ ਅਦਰਕ ਤੇ ਹਰੀਆਂ ਮਿਰਚਾਂ ਪਾਈਆਂ ਨੇ ਟੇਸਟ ਦੇ ਅਕੋਰਡਿੰਗ। ਸੋ ਫਿਰ ਮੈਂ ਇਹਦੇ ਵਿੱਚ ਪਾਈ ਹੈ ਅੱਧਾ ਚਮਚ ਚਿਲੀ ਫਲੇਕਸ ਦਾ ਤੇ ਅੱਧਾ ਚਮਚ ਹੀ ਪਾਵਾਂਗੇ ਅਸੀਂ ਨਮਕ ਦਾ। ਨਮਕ ਅਸੀਂ ਘੱਟ ਹੀ ਰੱਖਾਂਗੇ ਕਿਉਂਕਿ ਅਸੀਂ ਬਾਅਦ ਵਿੱਚ ਚਟਨੀਆਂ ਦਾ ਵੀ ਯੂਜ਼ ਕਰਨਾ ਹੈ। ਸੋ ਫਿਰ ਮੈਂ ਪਾਇਆ ਹੈ ਅੱਧਾ ਛੋਟਾ ਚਮਚ ਫਰੈਸ਼ ਕੁੱਟੀ ਹੋਈ ਕਾਲੀ ਮਿਰਚ ਦਾ। ਸੋ ਫਿਰ ਮੈਂ ਪਾਇਆ ਹੈ ਪੰਜ ਚਮਚ ਭਰ ਕੇ ਰਾਈਸ ਫਲੋਰ ਦੇ, ਯਾਨੀ ਚਾਵਲ ਦਾ ਆਟਾ। ਸੋ ਚਾਵਲ ਦਾ ਆਟਾ ਅਸੀਂ ਪਹਿਲਾਂ ਪੰਜ ਚਮਚ ਪਾਵਾਂਗੇ ਤੇ ਆਲੂ ਦੀ ਇੱਕ ਡੋ ਤਿਆਰ ਕਰਾਂਗੇ। ਸੋ ਜੇ ਡੋ ਤਿਆਰ ਕਰਨ ਵਿੱਚ ਥੋੜੀ ਜਿਹੀ ਪ੍ਰੋਬਲਮ ਆਉਂਦੀ ਹੈ ਤੇ ਸਾਨੂੰ ਚਾਵਲ ਦਾ ਆਟਾ ਹੋਰ ਜ਼ਿਆਦਾ ਪਾਉਣਾ ਪਏਗਾ। ਸੋ ਮੈਂ ਇੱਥੇ ਦੋ ਚਮਚ ਭਰ ਕੇ ਚਾਵਲ ਦਾ ਆਟਾ ਹੋਰ ਪਾਇਆ ਹੈ। ਸੋ ਚਾਵਲ ਦਾ ਆਟਾ ਪਾ ਕੇ ਫਿਰ ਅਸੀਂ ਆਲੂ ਦੀ ਇੱਕ ਡੋ ਤਿਆਰ ਕਰਾਂਗੇ। ਸੋ ਇਸ ਤਰੀਕੇ ਨਾਲ ਅਸੀਂ ਟਿੱਕੀਆਂ ਵਾਸਤੇ ਆਲੂ ਦੀ ਡੋ ਤਿਆਰ ਕਰ ਲਵਾਂਗੇ। ਸੋ ਕਈ ਵਾਰੀ ਆਲੂ ਦੇ ਵਿੱਚ ਬਹੁਤ ਜ਼ਿਆਦਾ ਸਟਾਰਚ ਹੋਣ ਕਰਕੇ ਸਾਨੂੰ ਚਾਵਲ ਦਾ ਆਟੇ ਦੀ ਜ਼ਿਆਦਾ ਜ਼ਰੂਰਤ ਪੈ ਜਾਂਦੀ ਹੈ। ਸੋ ਤੁਸੀਂ ਆਪਣੇ ਹਿਸਾਬ ਨਾਲ ਦੇਖਣਾ ਹੈ। ਜੇ ਤੁਹਾਨੂੰ ਲੱਗੇਗਾ ਕਿ ਡੋ ਨਹੀਂ ਤਿਆਰ ਹੋ ਰਹੀ ਤਾਂ ਤੁਹਾਨੂੰ ਚਾਵਲ ਦਾ ਆਟਾ ਹੋਰ ਜ਼ਿਆਦਾ ਪਾਣਾ ਪਏਗਾ। ਸੋ ਇਸ ਤਰ੍ਹਾਂ ਅਸੀਂ ਆਲੂ ਦੀ ਇੱਕ ਡੋ ਤਿਆਰ ਕਰ ਲਿੱਤੀ ਹੈ। ਸੋ ਹੁਣ ਅਸੀਂ ਇਸ ਤਰੀਕੇ ਨਾਲ ਗੋਲ-ਗੋਲ ਲੱਡੂ ਬਣਾ ਲਵਾਂਗੇ ਇੱਕੋ ਸਾਈਜ਼ ਦੇ। ਸੋ ਸਾਈਜ਼ ਤੁਸੀਂ ਆਪਣੀ ਪਸੰਦ ਨਾਲ ਡਿਸਾਈਡ ਕਰਨਾ ਹੈ। ਜੇ ਤੁਸੀਂ ਵੱਡੀ ਟਿੱਕੀਆਂ ਪਸੰਦ ਕਰਦੇ ਹੋ ਤੁਸੀਂ ਲੱਡੂ ਥੋੜਾ ਜਿਹਾ ਵੱਡਾ ਬਣਾ ਲਓਗੇ। ਜੇ ਤੁਸੀਂ ਮੀਡੀਅਮ ਸਾਈਜ਼ ਦੀ ਟਿੱਕੀਆਂ ਪਸੰਦ ਕਰਦੇ ਹੋ ਤਾਂ ਇਸ ਤਰੀਕੇ ਨਾਲ ਅਸੀਂ ਬੇਸਨ ਦੇ ਲੱਡੂ ਦਾ ਜਿੰਨਾ ਸਾਈਜ਼ ਹੁੰਦਾ ਹੈ ਓਨਾ ਹੀ ਅਸੀਂ ਆਲੂ ਦਾ ਲੱਡੂ ਤਿਆਰ ਕਰਾਂਗੇ।
ਸੋ ਸਾਰੇ ਲੱਡੂ ਤਿਆਰ ਕਰਕੇ ਇਹਦੇ ਉੱਪਰ ਅਸੀਂ ਰਾਈਸ ਫਲੋਰ ਯਾਨੀ ਚਾਵਲ ਦਾ ਆਟਾ ਛਿੜਕ ਦੇਵਾਂਗੇ ਤੇ ਕੱਪੜੇ ਨਾਲ ਢੱਕ ਦੇਵਾਂਗੇ। ਸੋ ਇੱਕ ਇੱਕ ਲੱਡੂ ਅਸੀਂ ਲਈ ਜਾਵਾਂਗੇ ਤੇ ਉਹਨੂੰ ਹੱਥ ਨਾਲ ਥੋੜਾ ਜਿਹਾ ਪ੍ਰੈਸ ਕਰਦੇ ਹੋਏ ਇਸ ਤਰੀਕੇ ਨਾਲ ਟਿੱਕੀ ਦੀ ਸ਼ੇਪ ਦੇ ਦੇਵਾਂਗੇ। ਸੋ ਇਸ ਤਰੀਕੇ ਨਾਲ ਅਸੀਂ ਸਾਰੀ ਟਿੱਕੀਆਂ ਤਿਆਰ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਟਿੱਕੀਆਂ ਤਿਆਰ ਹੋਈਆਂ ਨੇ। ਹੁਣ ਦੂਸਰੀ ਸਾਈਡ ਤੇ ਅਸੀਂ ਕੁੱਕਰ ਨੂੰ ਖੋਲਾਂਗੇ। ਤੁਸੀਂ ਦੇਖ ਸਕਦੇ ਹੋ, ਸਾਰੇ ਛੋਲੇ ਬਹੁਤ ਹੀ ਸੋਹਣੇ ਤਰੀਕੇ ਨਾਲ ਗਲ ਗਏ ਨੇ, ਕਿਉਂਕਿ ਅਸੀਂ ਚਨਿਆਂ ਨੂੰ ਭਿਓ ਕੇ ਰੱਖਿਆ ਸੀ, ਇਸ ਕਰਕੇ ਚਨੇ ਬਹੁਤ ਹੀ ਜਲਦੀ ਗਲ ਗਏ ਨੇ। ਕਿਉਂਕਿ ਜਾਲੀ ਵਿੱਚ ਪਾਏ ਹੋਏ ਮਸਾਲਿਆਂ ਦਾ ਟੇਸਟ ਛੋਲਿਆਂ ਦੇ ਵਿੱਚ ਆ ਗਿਆ ਹੈ, ਇਸ ਕਰਕੇ ਹੁਣ ਅਸੀਂ ਜਾਲੀ ਨੂੰ ਬਾਹਰ ਕੱਢ ਦਵਾਂਗੇ। ਸੋ ਫਿਰ ਮੈਂ ਲਿੱਤਾ ਹੈ ਇੱਕ ਪੈਨ। ਇਸ ਪੈਨ ਦੇ ਵਿੱਚ ਮੈਂ ਪਾਇਆ ਹੈ ਇੱਕ ਚਮਚ ਭਰ ਕੇ ਵੇਸਣ ਦਾ। ਸੋ ਇਸ ਵੇਸਣ ਨੂੰ ਅਸੀਂ ਬਿਲਕੁਲ ਸਲੋ ਫਲੇਮ ਤੇ ਡਰਾਈ ਰੋਸਟ ਕਰਾਂਗੇ। ਪੰਜ ਤੋਂ ਸੱਤ ਮਿੰਟ ਤੱਕ ਡਰਾਈ ਰੋਸਟ ਕਰਕੇ ਇਸ ਵੇਸਣ ਨੂੰ ਅਸੀਂ ਠੰਡਾ ਹੋਣ ਵਾਸਤੇ ਸਾਈਡ ਤੇ ਰੱਖ ਦਵਾਂਗੇ। ਸੋ ਇਸ ਵੇਸਣ ਨੂੰ ਅਸੀਂ ਬਾਅਦ ਵਿੱਚ ਛੋਲਿਆਂ ਨੂੰ ਬਣਾਉਣ ਵਿੱਚ ਯੂਜ਼ ਕਰਾਂਗੇ। ਸੋ ਫਿਰ ਮੈਂ ਲਿੱਤੀ ਹੈ ਇੱਕ ਕੋਲੀ। ਇਹਦੇ ਵਿੱਚ ਮੈਂ ਪਾਇਆ ਹੈ ਇੱਕ ਚਮਚ ਭਰ ਕੇ ਫਰੈਸ਼ ਕੁੱਟਿਆ ਹੋਇਆ ਧਨੀਆ ਪਾਊਡਰ, ਇੱਕ ਚਮਚ ਪਾਇਆ ਹੈ ਚਿਲੀ ਫਲੇਕਸ ਦਾ, ਇੱਕ ਚਮਚ ਭਰ ਕੇ ਪਾਇਆ ਹੈ ਮੈਂ ਦੇਗੀ ਮਿਰਚ ਦਾ, ਚਮਚ ਦਾ ਚੌਥਾ ਹਿੱਸਾ ਮੈਂ ਪਾਇਆ ਹੈ ਆਮਚੂਰ ਪਾਊਡਰ ਦਾ ਤੇ ਥੋੜਾ ਜਿਹਾ ਪਾਣੀ ਪਾ ਕੇ ਮਸਾਲਿਆਂ ਨੂੰ ਅਸੀਂ ਮਿਕਸ ਕਰ ਲਵਾਂਗੇ। ਪਾਣੀ ਪਾਉਣ ਦੇ ਨਾਲ ਇਹ ਮਸਾਲੇ ਫੁੱਲ ਜਾਣਗੇ ਤੇ ਬਹੁਤ ਜਲਦੀ ਪੱਕ ਜਾਣਗੇ ਤੇ ਇਹਦਾ ਟੇਸਟ ਵੀ ਬਹੁਤ ਹੀ ਵਧੀਆ ਆਉਂਦਾ ਹੈ ਸਬਜ਼ੀ ਦੇ ਵਿੱਚ। ਸੋ ਫਿਰ ਮੈਂ ਲਿੱਤਾ ਹੈ ਇੱਕ ਪੈਨ। ਇਹਦੇ ਵਿੱਚ ਮੈਂ ਪਾਇਆ ਹੈ ਇੱਕ ਵੱਡੀ ਕੜਛੀ ਭਰ ਕੇ ਤੇਲ ਦੀ। ਸੋ ਤੇਲ ਪਾ ਕੇ ਫਿਰ ਮੈਂ ਪਾਇਆ ਹੈ ਇੱਕ ਚਮਚ ਭਰ ਕੇ ਜੀਰੇ ਦਾ। ਸੋ ਜੀਰਾ ਜਿਵੇਂ ਹੀ ਤੜਕ ਜਾਏਗਾ, ਨਾਲ ਹੀ ਅਸੀਂ ਜਿਹੜੀ ਅਦਰਕ ਬਚਾ ਕੇ ਰੱਖੀ ਹੋਈ ਸੀ, ਇੱਕ ਵੱਡਾ ਚਮਚ ਕੱਟੀ ਹੋਈ ਉਹ ਵਾਲੀ ਅਦਰਕ ਪਾ ਦੇਵਾਂਗੇ ਤੇ ਹਰੀਆਂ ਮਿਰਚਾਂ ਵੀ ਪਾ ਦੇਵਾਂਗੇ ਟੇਸਟ ਦੇ ਅਕੋਰਡਿੰਗ। ਜਿਵੇਂ ਹੀ ਹਰੀ ਮਿਰਚ ਤੇ ਅਦਰਕ ਪੱਕ ਜਾਏਗੀ, ਨਾਲ ਹੀ ਅਸੀਂ ਜਿਹੜੇ ਮਸਾਲੇ ਕੋਲੀ ਦੇ ਵਿੱਚ ਘੋਲ ਕੇ ਰੱਖੇ ਹੋਏ ਸੀ, ਉਹਨੂੰ ਵੀ ਅਸੀਂ ਐਸੇ ਸਟੇਜ ਤੇ ਹੀ ਪਾ ਦੇਵਾਂਗੇ। ਸੋ ਮਸਾਲੇ ਵਾਲੀ ਕੋਲੀ ਦੇ ਵਿੱਚ ਦੋ ਚਮਚ ਪਾਣੀ ਪਾ ਕੇ ਉਹਨੂੰ ਵੀ ਅਸੀਂ ਇਸ ਮਸਾਲੇ ਦੇ ਨਾਲ ਪਾ ਦੇਵਾਂਗੇ, ਤਾਂ ਕਿ ਕੋਲੀ ਦੇ ਨਾਲ ਲੱਗਿਆ ਹੋਇਆ ਮਸਾਲਾ ਵੀ ਅਸੀਂ ਵਰਤ ਸਕੀਏ। ਸੋ ਦੋ ਤੋਂ ਤਿੰਨ ਮਿੰਟ ਦੇ ਅੰਦਰ ਅੰਦਰ ਇਹ ਮਸਾਲਾ ਭੁੰਨ ਜਾਏਗਾ। ਸੋ ਫਲੇਮ ਅਸੀਂ ਮੀਡੀਅਮ ਰੱਖਾਂਗੇ ਤੇ ਨਾਲ ਹੀ ਅਸੀਂ ਜਿਹੜਾ ਵੇਸਣ ਭੁੰਨ ਕੇ ਰੱਖਿਆ ਹੋਇਆ ਸੀ, ਉਹ ਵੀ ਅਸੀਂ ਪਾ ਦੇਵਾਂਗੇ। ਜਿਵੇਂ ਹੀ ਅਸੀਂ ਵੇਸਣ ਮਸਾਲੇ ਦੇ ਵਿੱਚ ਪਾਵਾਂਗੇ ਤੇ ਨਾਲ ਹੀ ਮਸਾਲਾ ਬਹੁਤ ਜ਼ਿਆਦਾ ਡਰਾਈ ਹੋ ਜਾਏਗਾ, ਇਸ ਕਰਕੇ ਅਸੀਂ ਥੋੜਾ ਜਿਹਾ ਪਾਣੀ ਵੀ ਪਾ ਦੇਵਾਂਗੇ। ਸੋ ਦੋ ਤੋਂ ਤਿੰਨ ਮਿੰਟ ਤੱਕ ਭੁੰਨਣ ਤੋਂ ਬਾਅਦ ਮਸਾਲੇ ਦੇ ਵਿੱਚ ਅਸੀਂ ਜਿਹੜੇ ਛੋਲੇ ਉਬਾਲ ਕੇ ਰੱਖੇ ਹੋਏ ਸੀ, ਉਹ ਸਾਰੇ ਅਸੀਂ ਪੈਨ ਦੇ ਵਿੱਚ ਪਾ ਦੇਵਾਂਗੇ। ਸੋ ਛੋਲਿਆਂ ਦਾ ਪਾਣੀ ਅਸੀਂ ਬਿਲਕੁਲ ਅਲੱਗ ਨਹੀਂ ਕਰਾਂਗੇ, ਛੋਲਿਆਂ ਨੂੰ ਅਸੀਂ ਪਾਣੀ ਸਮੇਤ ਹੀ ਪੈਨ ਦੇ ਵਿੱਚ ਪਾਵਾਂਗੇ। ਸੋ ਹੁਣ ਅਸੀਂ ਥੋੜੀ ਜਿਹੀ ਹਲਦੀ ਪਾ ਦਿੱਤੀ ਹੈ ਤੇ ਹਲਦੀ ਨੂੰ ਛੋਲਿਆਂ ਦੇ ਨਾਲ ਮਿਕਸ ਕਰਕੇ ਤੇ ਢੱਕਣ ਲਗਾ ਕੇ ਛੋਲਿਆਂ ਨੂੰ ਅਸੀਂ ਫੁੱਲ ਫਲੇਮ ਤੇ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਛੋਲੇ ਗਾੜੇ ਨਹੀਂ ਹੋ ਜਾਂਦੇ। ਸੋ ਦਸ ਮਿੰਟ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਬਿਨਾਂ ਲਸਣ, ਬਿਨਾਂ ਪਿਆਜ਼ ਤੇ ਬਿਨਾਂ ਟਮਾਟਰ ਤੋਂ ਅਸੀਂ ਬਹੁਤ ਹੀ ਵਧੀਆ ਛੋਲੇ ਬਣਾ ਕੇ ਤਿਆਰ ਕੀਤੇ ਨੇ। ਸੋ ਹੁਣ ਅਸੀਂ ਟਿੱਕੀਆਂ ਨੂੰ ਲੋ ਮੀਡੀਅਮ ਫਲੇਮ ਤੇ ਫਰਾਈ ਕਰਾਂਗੇ। ਸੋ ਟਿੱਕੀਆਂ ਨੂੰ ਅਸੀਂ ਇੱਕਦਮ ਹਾਈ ਫਲੇਮ ਤੇ ਬਿਲਕੁਲ ਫਰਾਈ ਨਹੀਂ ਕਰਨਾ। ਇੱਕ ਵਾਰੀ ਵਿੱਚ ਪੈਨ ਦੇ ਵਿੱਚ ਜਿੰਨੀਆਂ ਟਿੱਕੀਆਂ ਆ ਜਾਣਗੀਆਂ, ਉਨੀਆਂ ਹੀ ਅਸੀਂ ਪਾਵਾਂਗੇ ਤੇ ਟਿੱਕੀਆਂ ਨੂੰ ਉਲਟਦੇ ਪਲਟਦੇ ਹੋਏ ਅਸੀਂ ਫਰਾਈ ਕਰਾਂਗੇ। ਜਦੋਂ ਤੱਕ ਟਿੱਕੀਆਂ ਦੇ ਉੱਪਰ ਹਲਕਾ ਬਰਾਊਨ ਕਲਰ ਨਹੀਂ ਆ ਜਾਂਦਾ, ਉਸ ਸਟੇਜ ਤੱਕ ਅਸੀਂ ਟਿੱਕੀਆਂ ਨੂੰ ਫਰਾਈ ਕਰਨਾ ਹੈ।
ਸੋ ਪੈਨ ਦੇ ਵਿੱਚ ਇੱਕ ਵਾਰੀ ਟਿੱਕੀਆਂ ਪਾਉਣ ਤੋਂ ਬਾਅਦ ਅਸੀਂ ਟਿੱਕੀਆਂ ਨੂੰ ਦੋ ਤੋਂ ਚਾਰ ਮਿੰਟ ਤੱਕ ਬਿਲਕੁਲ ਨਹੀਂ ਛੇੜਾਂਗੇ। ਟਿੱਕੀਆਂ ਦੀ ਸਾਈਡ ਅਸੀਂ ਉਦੋਂ ਹੀ ਚੇਂਜ ਕਰਾਂਗੇ ਜਦੋਂ ਥੱਲੇ ਵਾਲਾ ਹਿੱਸਾ ਟਿੱਕੀ ਦਾ ਥੋੜਾ ਜਿਹਾ ਪੱਕ ਜਾਏਗਾ। ਸੋ ਇਸ ਤਰ੍ਹਾਂ ਅਸੀਂ ਟਿੱਕੀਆਂ ਨੂੰ ਉਲਟਦੇ ਪਲਟਦੇ ਹੋਏ ਫਰਾਈ ਕਰਾਂਗੇ। ਸੋ ਟਿੱਕੀਆਂ ਨੂੰ ਜੇ ਤੁਸੀਂ ਬਹੁਤ ਜ਼ਿਆਦਾ ਕ੍ਰਿਸਪੀ ਕਰਨਾ ਹੈ ਤੇ ਟਿੱਕੀਆਂ ਨੂੰ ਸਾਨੂੰ ਡਬਲ ਫਰਾਈ ਕਰਨਾ ਪਏਗਾ, ਪਰ ਇਸ ਤਰ੍ਹਾਂ ਵੀ ਟਿੱਕੀਆਂ ਬਹੁਤ ਹੀ ਕ੍ਰਿਸਪੀ ਬਣੀਆਂ ਨੇ। ਤੁਸੀਂ ਡਬਲ ਫਰਾਈ ਦੀ ਜਗ੍ਹਾ ਤੇ ਇਸ ਤਰ੍ਹਾਂ ਵੀ ਟਿੱਕੀਆਂ ਨੂੰ ਸਰਵ ਕਰ ਸਕਦੇ ਹੋ। ਪਰ ਬਾਜ਼ਾਰ ਵਰਗੀਆਂ ਕ੍ਰਿਸਪੀ ਟਿੱਕੀਆਂ ਬਣਾਉਣ ਵਾਸਤੇ ਅਸੀਂ ਟਿੱਕੀਆਂ ਨੂੰ ਲਾਈਟ ਬਰਾਊਨ ਹੋਣ ਤੋਂ ਬਾਅਦ ਤੇਲ ਤੋਂ ਬਾਹਰ ਕੱਢ ਲਵਾਂਗੇ ਤੇ ਟਿੱਕੀਆਂ ਨੂੰ ਪੰਜ ਤੋਂ ਸੱਤ ਮਿੰਟ ਤੱਕ ਠੰਡਾ ਕਰਨ ਤੋਂ ਬਾਅਦ ਟਿੱਕੀਆਂ ਨੂੰ ਪੋਟੈਟੋ ਮੈਸ਼ਰ ਦੀ ਹੈਲਪ ਨਾਲ ਇਸ ਤਰੀਕੇ ਨਾਲ ਹਲਕਾ ਜਿਹਾ ਪ੍ਰੈਸ ਕਰ ਲਵਾਂਗੇ ਤੇ ਗਰਮ ਤੇਲ ਦੇ ਵਿੱਚ ਫੇਰ ਦੁਬਾਰਾ ਫਰਾਈ ਕਰਾਂਗੇ। ਸੋ ਟਿੱਕੀ ਨੂੰ ਫਰਾਈ ਕਰਦੇ ਹੋਏ ਧਿਆਨ ਰੱਖਣਾ ਹੈ ਕਿ ਫਲੇਮ ਅਸੀਂ ਹਮੇਸ਼ਾ ਮੀਡੀਅਮ ਹੀ ਰੱਖਾਂਗੇ। ਇਸ ਤਰੀਕੇ ਨਾਲ ਫਰਾਈ ਕੀਤੀ ਹੋਈ ਟਿੱਕੀ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣਦੀ ਹੈ। ਸੋ ਇਸ ਤਰ੍ਹਾਂ ਅਸੀਂ ਵਾਰੀ-ਵਾਰੀ ਕਰਕੇ ਸਾਰੀਆਂ ਟਿੱਕੀਆਂ ਫਰਾਈ ਕਰ ਲਵਾਂਗੇ। ਜੇ ਤੁਸੀਂ ਟਿੱਕੀਆਂ ਨੂੰ ਫਰੀਜ਼ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਟਿੱਕੀਆਂ ਨੂੰ ਕੱਚੀਆਂ ਹੀ ਬਟਰ ਪੇਪਰ ਦੇ ਵਿੱਚ ਲਪੇਟ ਕੇ ਤੇ ਏਅਰ ਟਾਈਟ ਕੰਟੇਨਰ ਦੇ ਵਿੱਚ ਰੱਖ ਕੇ ਛੇ ਮਹੀਨੇ ਤੋਂ ਲੈ ਕੇ ਇੱਕ ਸਾਲ ਤੱਕ ਫਰੀਜ਼ ਕਰਕੇ ਰੱਖ ਸਕਦੇ ਹੋ। ਤੇ ਫਰੀਜ਼ ਕੀਤੀ ਹੋਈ ਟਿੱਕੀਆਂ ਨੂੰ ਬਣਾਉਣ ਤੋਂ ਪਹਿਲਾਂ ਦੋ ਘੰਟੇ ਵਾਸਤੇ ਅਸੀਂ ਰੂਮ ਟੈਂਪਰੇਚਰ ਤੇ ਰੱਖਾਂਗੇ ਤੇ ਜਦੋਂ ਟਿੱਕੀਆਂ ਢਲ ਜਾਣਗੀਆਂ ਤੇ ਉਸ ਨੂੰ ਐਸੇ ਤਰੀਕੇ ਨਾਲ ਹੀ ਅਸੀਂ ਫਰਾਈ ਕਰਾਂਗੇ। ਸੋ ਟਿੱਕੀਆਂ ਸਾਡੀਆਂ ਬਣ ਕੇ ਬਿਲਕੁਲ ਰੈਡੀ ਨੇ। ਸੋ ਟਿੱਕੀਆਂ ਨੂੰ ਅਸੀਂ ਹੁਣ ਸਰਵ ਕਰਾਂਗੇ। ਸੋ ਸਭ ਤੋਂ ਪਹਿਲਾਂ ਮੈਂ ਟਿੱਕੀਆਂ ਦੇ ਉੱਪਰ ਛੋਲੇ ਪਾਏ ਨੇ। ਛੋਲਿਆਂ ਦੇ ਉੱਪਰ ਥੋੜਾ ਜਿਹਾ ਫੈਂਟਿਆ ਹੋਇਆ ਦਹੀਂ, ਇਮਲੀ ਦੀ ਚਟਨੀ ਤੇ ਹਰੀ ਚਟਨੀ ਤੇ ਨਾਲ ਥੋੜੀ ਜਿਹੀ ਕੱਦੂਕਸ ਕੀਤੀ ਹੋਈ ਮੂਲੀ ਤੇ ਬਾਰੀਕ ਕੱਟੇ ਹੋਏ ਪਿਆਜ਼ ਪਾਏ ਨੇ। ਮੂਲੀ ਪਾਉਣ ਨਾਲ ਟਿੱਕੀ ਦਾ ਟੇਸਟ ਹੋਰ ਵੀ ਜ਼ਿਆਦਾ ਵਧੀਆ ਆਉਂਦਾ ਹੈ। ਹਰੇ ਧਨੀਏ ਨਾਲ ਗਾਰਨਿਸ਼ ਕੀਤਾ ਹੈ ਟਿੱਕੀ ਨੂੰ। ਤੇ ਛੋਲੇ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਇੱਕਦਮ ਗਾੜੇ ਛੋਲੇ ਅਸੀਂ ਬਿਨਾਂ ਪਿਆਜ਼ ਬਿਨਾਂ ਲਸਣ ਤੋਂ ਸਿਰਫ ਵੇਸਣ ਦੇ ਨਾਲ ਹੀ ਬਣਾ ਕੇ ਤਿਆਰ ਕੀਤੇ ਨੇ। ਇਸ ਤਰ੍ਹਾਂ ਬਣੇ ਹੋਏ ਛੋਲਿਆਂ ਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ। ਸੋ ਇਸ ਤਰ੍ਹਾਂ ਰੈਡੀ ਹੈ ਸਾਡੀ ਇੱਕਦਮ ਰੇੜੀ ਵਾਲੇ ਵਰਗੀ ਕ੍ਰਿਸਪੀ ਟਿੱਕੀ ਚਾਟ। ਸੋ ਐਸੇ ਤਰੀਕੇ ਨਾਲ ਹੀ ਅਸੀਂ ਸਾਰੀ ਟਿੱਕੀਆਂ ਨੂੰ ਫਰਾਈ ਕਰ ਲਵਾਂਗੇ। ਸੋ ਜੇ ਤੁਹਾਨੂੰ ਮੇਰੀ ਰੈਸਿਪੀ ਚੰਗੀ ਲੱਗੇ ਤੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਫਿਰ ਦੁਬਾਰਾ ਮਿਲਣੀ ਹੈ ਇੱਕ ਨਵੀਂ ਰੈਸਿਪੀ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।